ਜੋ ਸ਼੍ਰੋਮਣੀ ਅਕਾਲੀ ਦਲ ਨੂੰ ਹੁਕਮਨਾਮਾ ਸਾਹਿਬ ਹੋਏ ਸੀ, ਉਸ ਆਦੇਸ਼ ਦੀ ਪਾਲਣਾ ਉਹ ਤਾਂ ਪਹਿਲਾਂ ਤੋਂ ਕਰਦੇ ਰਹੇ ਨੇ ਔਰ ਉਹਨਾਂ ਨੇ ਅੱਜ ਬਹੁਤ ਵੱਡਾ ਫੈਸਲਾ ਲਿਆ ਸੰਗਤ ਨੂੰ ਲਾਮਬੰਦ ਕਰਕੇ ਸਮਾਗਮਾਂ ਵਿੱਚ ਸ਼ਾਮਲ ਹੋ ਕੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਔਰ ਜੋ ਫੈਸਲੇ ਨੇ 2 ਦਸੰਬਰ ਦੇ, ਉਹਨਾਂ ਨੂੰ ਇਨ ਬਿਨ ਲਾਗੂ ਕਰਾਉਣ ਲਈ ਜੋ ਸੰਗਤ ਨੇ ਸਹਿਯੋਗ ਦਿੱਤਾ, ਲੋਂਗੋਵਾਲ ਸਾਹਿਬ ਨੇ ਫੈਸਲਾ ਲਿਆ, ਉਹਨਾਂ ਨੂੰ ਵਧਾਈ ਵੀ ਹੈ ਔਰ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਔਰ ਸਮੁੱਚੀ ਸੰਗਤ ਨੂੰ ਅਪੀਲ ਵੀ ਹੈ, ਬੇਨਤੀ ਵੀ ਹੈ ਸਾਡੀ ਪੰਜ ਮੈਂਬਰੀ ਕਮੇਟੀ ਵੱਲੋਂ ਕਿ ਸਾਰੇ ਹੁੰਮ ਹੁਮਾ ਕੇ ਇਸ ਕਾਰਜ ਵਿੱਚ ਯੋਗਦਾਨ ਪਾਈਏ ਤਾਂ ਕਿ ਪੰਥ ਪ੍ਰਵਾਨਿਤ ਲੀਡਰਸ਼ਿਪ ਆ ਜਿਹੜੀ ਅਸੀਂ ਕੌਮ ਨੂੰ ਦੇ ਸਕੀਏ, ਪਾਰਟੀ ਨੂੰ ਪੰਥ ਪ੍ਰਵਾਨਿਤ ਲੀਡਰਸ਼ਿਪ ਦੇ ਸਕੀਏ ਔਰ ਜੋ ਅਕਾਲੀ ਦਲ ਦੀ ਸੋਚ ਔਰ ਸਿਧਾਂਤ ਤੇ ਉਹਤੇ ਪਹਿਰਾ ਦਿੰਦੇ ਹੋਏ ਅਸੀਂ ਇੱਕ ਐਸਾ ਪਲੇਟਫਾਰਮ ਸਿਰਜੀਏ ਜਿਹੜਾ ਲੋਕਾਂ ਦੀ ਭਲਾਈ ਲਈ, ਪੰਥ ਦੀ ਭਲਾਈ ਲਈ, ਪੰਜਾਬ ਦੀ ਭਲਾਈ ਲਈ ਕੰਮ ਕਰੇ।
ਭਰਤੀ ਪ੍ਰਕਿਰਿਆ ਕਿਸ ਤਰ੍ਹਾਂ ਚੱਲ ਰਹੀ ਹੈ ਜੀ, ਕਿਸ ਤਰ੍ਹਾਂ?
ਭਰਤੀ ਪ੍ਰਕਿਰਿਆ ਹੁਣ ਤੁਸੀਂ ਦੇਖ ਹੀ ਰਹੇ ਹੋ। ਅੱਜ ਨੁਮਾਇੰਦਾ ਸੱਜਣ, ਲੋਂਗੋਵਾਲ ਸਾਹਿਬ ਨੇ ਬੇਨਤੀ ਕੀਤੀ ਸੀ, ਕਿੱਡਾ ਵੱਡਾ ਇਕੱਠ ਹੈ, ਸਾਰੇ ਨੁਮਾਇੰਦਾ ਸੱਜਣ ਪਹੁੰਚੇ ਨੇ ਔਰ ਲੱਖਾਂ ਦੀ ਗਿਣਤੀ 'ਚ ਭਰਤੀ ਹੋ ਰਹੀ ਹੈ। ਜਿੱਥੇ ਜਾਂਦੇ ਆ ਭਰਤੀ ਦੀ ਇੱਕ, ਜੇ ਆਪਾਂ ਇਹ ਕਹੀਏ ਕਿ ਇੱਕ ਲਹਿਰ ਬਣੀ ਹੋਈ ਹੈ ਭਰਤੀ ਦੀ, ਇੱਕ ਇਹ ਮੂਵਮੈਂਟ ਖੜ੍ਹੀ ਹੋਣੀ ਹੈ ਇੱਕ ਪੰਜਾਬ 'ਚ ਇੱਕ ਨਵੀਂ, ਔਰ ਪੰਥ ਔਰ ਪੰਜਾਬ ਨੂੰ ਬਚਾਉਣ ਲਈ ਉਹ ਮੂਵਮੈਂਟ ਬਣ ਰਹੀ ਹੈ ਔਰ ਉਹਦੀ ਵਧਾਈ ਹੈ। ਔਰ ਲੋਂਗੋਵਾਲ ਸਾਹਿਬ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਤਾਂ ਚਲੋ ਇਹਨਾਂ ਨੇ ਦੇਣਾ ਹੀ ਸੀ, ਇਹਨਾਂ ਦੀ ਅਗਵਾਈ 'ਚ ਆਪਾਂ ਸਾਰਾ ਕੰਮ ਕਰਾਂਗੇ। ਬਹੁਤ ਬਹੁਤ ਵਧਾਈ।
ਬੋਲੋ। ਐਲੀ ਸਾਹਿਬ, ਤੁਸੀਂ ਨੌਜਵਾਨ ਆਗੂ ਹੋ।